ਇਹ ਵਾਲੇ ਤਾਂ ਪੈਟ ਵਾਲੇ ਥੋੜਾ ਮਦਦ ਕਰਦੇ ਸੀ ਜੀ।
ਹਾਂਜੀ।
ਪਰ ਹੁਣ ਥੋੜੀ ਕੰਡੀਸ਼ਨ ਜ਼ਿਆਦਾ ਹੋ ਗਈ।
ਉਹ ਤਾਂ ਭਾਜੀ ਮੈਂ ਦੇਖੀ, ਕੰਡੀਸ਼ਨ ਤਾਂ ਬਹੁਤ ਮਾੜੀ ਹੋਈ ਹੋ ਯਾਰ ਇਹ ਤਾਂ।
ਕੋਈ ਰਹਿ ਤਾਂ ਸਕਦਾ ਨਹੀਂਗਾ।
ਉਹੋ ਜੀ।
ਹਰ ਪਰਿਵਾਰਾਂ ਵਾਲੇ ਹੈਗੇ ਆ।
ਉਹ ਹਾਂਜੀ, ਹਾਂਜੀ।
ਤੇ ਦਾਦੀ ਜੀ ਸੀਗੇ।
ਗਲਵ ਆ ਫੜੀ ਡਾਕਟਰ, ਇੱਕ ਮਿੰਟ ਮਾੜਾ ਜਿਹਾ। ਮੂੰਹ ਤੋਂ ਗੱਲ ਆ ਜਾ।
ਇਹਦੇ ਹੀ ਪਤਾ ਲੱਗਾ ਡੈਡੀ ਆਇਆ ਸੀ ਘਰੋਂ।
ਅੱਛਾ ਜੀ।
ਹਾਂਜੀ।
ਜੇ ਆਪਾਂ ਇਹਨਾਂ ਦਾ ਮੰਜਾ ਬਾਹਰ ਲੈ ਜਾਈਏ।
ਮੰਜਾ ਦੇਖ ਲੈਣੇ ਪਹਿਲਾਂ, ਮਾਸਕ ਲਾ ਲਓ ਜੇ ਕਿਸੇ ਲਿਆਉਣਾ ਤਾਂ।
ਠੀਕ, ਹਾਂ।
ਭਾਜੀ, ਕਿੱਦਾਂ ਹਾਲ ਚਾਲ? ਇਹ ਤਾਂ ਬਹੁਤ ਬੁਰੇ ਹਾਲਾਤ ਮਾ। ਇਹ ਵਾਸ਼ਰੂਮ ਵਿੱਚ ਕਰਦੇ, ਬਾਲਟੀ 'ਚ ਵਾਸ਼ਰੂਮ ਰੱਖਿਆ ਵਿੱਚ ਇਹਦੇ ਕਰਕੇ।
ਇਹ ਡਾਕਟਰ ਸਾਹਿਬ ਆਪਣੇ ਕੰਮ ਸੇਵਾ ਹੀ ਕਰਦੇ ਆ।
ਕਰਨਾ ਮੈਨੂੰ ਦੂਜਾ ਫੜਾ ਦੇ ਮਾਈਕ। ਅੱਛਾ ਜੀ।
ਹਾਂਜੀ, ਪੱਟੀ ਵਗੈਰਾ ਇਹੀ ਕਰਨ ਆਉਂਦੇ ਹੁੰਦੇ ਆ।
ਅੱਛਾ ਜੀ। ਜਿਹੜਾ ਇਸ ਪੈਰ ਦੇ ਵਿੱਚ ਕੀੜੇ ਪਏ ਵਾ, ਇਹ ਕੀ ਹੋਇਆ ਤੇ ਪੈਰ ਤੇ ਕੀ ਲੱਗਾ ਬਾਈ? ਕੀ ਕੁਛ ਜ਼ਖਮ, ਸੱਟ ਲੱਗ ਗਈ ਸੀ, ਕੀ ਹੋਇਆ ਇਹ? ਹੈ?
ਸ਼ੂਗਰ ਸੀ, ਸ਼ੂਗਰ ਦੇ ਕਰਕੇ।
ਸ਼ੂਗਰ ਸੀਗੀ।
ਹਾਂਜੀ, ਸ਼ੂਗਰ ਹੈ ਬਹੁਤ ਰਹਿੰਦੀ, 500, 600, 650।
ਲੱਤ ਸਾਰੀ ਇੱਧਰਲੀ ਇਹ ਵੀ ਖਰਾਬ ਹੋਣ ਲੱਗ ਪਈ ਉਹ ਨਾ ਵੀ ਸਾਰੀ।
ਪਹਿਲਾਂ ਇਹ ਵਾਲੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉੱਧਰ ਹੋਈ। ਇਹ ਤਾਂ ਰਿਕਵਰ ਹੋ ਗਿਆ। ਇਹ ਤਾਂ ਕਵਰ ਹੋ ਗਿਆ ਸੀਗਾ।
ਅੱਛਾ, ਇਹ ਤਾਂ ਉੱਦਾਂ ਹੁਣ ਜ਼ਖਮ ਠੀਕ ਹੋਣ ਲੱਗ ਪਿਆ ਹੈ ਨਾ, ਇਹ ਤਾਂ ਲੱਗਦਾ, ਪਰ ਜ਼ਖਮ ਇਹ ਵੀ ਬਹੁਤ ਯਾਰ ਬੁਰੇ ਹੋਏ ਹੋਆ। ਆ ਪੈਰ ਤੇ ਕੀ ਹੋਇਆ ਭਾਜੀ? ਪੈਰ ਵੀ ਇਹਦਾ ਇਕੱਠਾ ਹੋਇਆ।
ਪੈਰ ਵੀ ਉਹ ਤਾਂ ਸ਼ੂਗਰ ਕਰਕੇ ਸੀਗਾ।
ਆ ਸ਼ੂਗਰ ਕਰਕੇ ਹੋਏ ਆ ਉਹ ਵੀ ਪੈਰ।
ਇੱਧਰ ਸਾਈਡ ਕੱਟ ਕੇ ਟ੍ਰੀਟਮੈਂਟ ਕੀਤਾ ਸੀਗਾ, ਉਧਰੋਂ ਮਾਸ ਲੈ ਕੇ ਇੱਧਰ ਲਾਇਆ ਸੀ।
ਅੱਛਾ ਜੀ।
ਹਾਂਜੀ।
ਹੁਣ ਉਹ ਪੈਰ ਤੇ ਜ਼ਖਮ ਕਿੱਡਾ ਕੁ ਜਿਹੜੀ ਪੱਟੀ ਕੀਤੀ ਹੈ?
ਪੂਰਾ ਸਾਰਾ ਪੈਰ ਹੀ ਹੈ।
ਅੱਛਾ, ਪੂਰਾ ਹੀ ਪੈਰ ਆ। ਬਾਕੀ ਹੋਰ ਵੀ ਬੋਡੀ ਤੇ ਭਾਜੀ ਕੁਛ ਹੈਗਾ ਕਿ ਨਹੀਂ?
ਬਾਕੀ ਇੱਧਰ ਪਾਸੋਂ ਸਹੀ ਹੈ ਜੀ।
ਅੱਛਾ ਜੀ।
ਤਾਂ ਨਹੀਂ ਨਾ, ਇੱਧਰ ਪਾਸੋਂ ਤਾਂ ਬਸ ਉਹ ਵੀਕਨੈਸ ਜਿਹੜੀ ਕਮਜ਼ੋਰੀ ਕਰਕੇ ਆ, ਰੋਟੀ ਪਾਣੀ ਖਾ ਨਹੀਂ ਹੁੰਦਾ।
ਨਸ਼ੇ ਕਰਦਾ ਸੀ ਭਾਜੀ ਪਹਿਲਾਂ? ਕੀ ਨਸ਼ੇ ਕਰਦਾ ਸੀ? ਹੈ? ਚਿੱਟਾ ਲਾਉਂਦਾ ਸੀ। ਕਿੰਨੇ ਦਿਨ ਹੋ ਗਏ ਹੁਣ ਆਖਰੀ ਲਾਏ ਨੂੰ? ਸੱਚ ਦੱਸੀਂ, ਝੂਠ ਨਾ ਬੋਲੀਂ। ਕੋਈ ਨਹੀਂ, ਹੁਣ ਆਪਾਂ ਕਿਹੜਾ ਦੂਆ ਗੱਲ ਕਰਨ। ਕਿੰਨੇ ਦਿਨ ਹੋ ਗਏ?
3-4 ਮਹੀਨੇ ਹੋ ਗਏ।
3-4 ਮਹੀਨੇ ਹੋ ਗਏ? ਨਹੀਂ, ਮੈਨੂੰ ਪਤਾ ਲੱਗਾ ਕਹਿੰਦੇ 3-4 ਦਿਨ ਪਹਿਲਾਂ ਵੀ ਲਾ ਕੇ ਹਟਿਆ, ਕਹਿੰਦੇ ਕੋਈ ਮੁੰਡਾ ਦੇ ਗਿਆ ਕੋਈ। ਉਹ ਕੌਣ ਸੀ ਮੁੰਡਾ ਜਿਹੜਾ ਦੇ ਕੇ ਗਿਆ ਕਹਿੰਦਾ ਥੋੜੇ ਦਿਨ ਪਹਿਲਾਂ?
ਹਾਲ ਚਾਲ ਪੁੱਛਣਾ।
ਹਾਲ ਚਾਲ ਪੁੱਛਣ ਆਇਆ ਸੀ? ਨਹੀਂ, ਉਹ ਦੇ ਕੇ ਤਾਂ ਗਿਆ, ਉਹਨੂੰ ਦੱਸਿਆ, ਕਹਿੰਦਾ ਦੇ ਕੇ ਆਇਆ ਮੈਂ ਉਹਨੂੰ। 3-4 ਮਹੀਨੇ ਹੋ ਗਏ।
ਕੀ ਕੰਮ ਕੀ ਕਰਦਾ ਸੀ ਪਹਿਲਾਂ?
ਬਾਹਰ ਸੀ ਜੀ, ਬਾਹਰ ਟਰਾਲਾ ਚਲਾਉਂਦਾ ਸੀ।
ਅੱਛਾ ਜੀ।
ਹਾਂਜੀ, ਬਾਹਰ ਗਿਆ ਸੀ, ਆਪਣੇ ਦੋ ਟਰਾਲੇ ਸੀ।
ਅੱਛਾ ਜੀ।
ਦੁਬਈ 'ਚ।
ਜਦੋਂ ਕਤਰ ਦੀ ਤੇ ਦੁਬਈ ਦੀ ਥੋੜ੍ਹਾ ਜਿਹਾ ਅਣਬਣ ਹੋਈ ਆ।
ਹਾਂ ਜੀ।
ਉਦੋਂ ਵੀ ਟਰਾਲਾ ਇਹਨੇ ਵੇਚਤੇ ਉੱਥੇ।
ਇਹਦਾ ਡੈਡੀ ਇੰਗਲੈਂਡ ਰਿਹਾ 12-13 ਸਾਲ।
ਅੱਛਾ ਜੀ।
ਉਹ ਸਾਰੇ ਪੈਸੇ ਲਿਆ ਕੇ ਫਿਰ ਇਹਨੇ ਦੁਬਈ ਚਲੇ ਗਿਆ, ਉੱਥੇ ਵੀ ਟਰਾਲੇ ਪਾ ਲਏ।
ਅੱਛਾ ਜੀ।
ਫਿਰ ਜਦੋਂ ਆਹ ਪ੍ਰੋਬਲਮ ਆ ਗਈ, ਉਹਦੇ ਕਰਕੇ ਫਿਰ ਇਹਨੇ ਟਰਾਲੇ ਉੱਥੋਂ ਵੇਚ ਕੇ ਫਿਰ ਇੱਥੇ ਆ ਗਿਆ।
ਅੱਛਾ ਜੀ।
ਬਸ ਜਦੋਂ ਇਹ ਇੱਥੇ ਆਇਆ, ਰਾਹ 'ਚ ਜਾਂ ਤਾਂ ਇਹ ਸੱਟ ਇਹਦੇ ਰਾਹ 'ਚ ਲੱਗੀ, ਜ਼ਿਆਦਾ ਕਿ ਪਤਾ ਲੱਗਾ ਵੀ ਟੂਟੀ ਤੇ ਡਿੱਗ ਪਿਆ, ਉਹ ਜ਼ਖਮ ਮੁੜ ਕੇ ਸ਼ੂਗਰ ਇਹਨੂੰ ਪਹਿਲਾਂ ਹੀ ਸੀ।
ਅੱਛਾ ਜੀ।
ਪਹਿਲਾਂ ਸ਼ੂਗਰ।
ਅੱਛਾ, ਉਹਦੇ ਨਾਲ ਫਿਰ ਜ਼ਖਮ ਵਾਧਾ ਵੱਧ ਗਿਆ।
ਜ਼ਖਮ ਵਧੀ ਗਿਆ ਗਾਂਹ।
ਜ਼ਖਮ ਦੀ ਕੇਅਰ ਨਹੀਂ ਕੀਤੀ, ਨਸ਼ਿਆਂ 'ਚ ਪਿਆ ਰਿਹਾ ਨਾ, ਇਹੀ ਗੱਲ ਹੋਈ ਆ ਵੀ ਜ਼ਖਮ ਦੀ ਕੇਅਰ ਨਹੀਂ ਕੀਤੀ।
ਸਾਰੇ ਪਾਸੇ ਟੁੱਟ ਗਿਆ ਸੀ। ਮੰਮੀ ਡੈਥ ਹੋ ਗਈ, ਡੈਡੀ ਡੈਥ ਹੋ ਗਈ।
ਇਹ ਕਦੋਂ?
ਘਰ ਵਾਲੀ ਚਲ ਗਈ।
ਇਹ ਡੈਡੀ ਦੀ ਡੈਥ ਕਦੋਂ ਹੋਈ ਸੀ?
ਤਕਰੀਬਨ ਹੋ ਹੀ ਗਿਆ 5 ਸਾਲ ਦੇ ਲਗੇ, 4।
ਅੱਛਾ, ਉਹਨਾਂ ਨੂੰ 4-5 ਸਾਲ ਹੋ ਗਏ।
ਨਹੀਂ, ਨਹੀਂ, ਇੰਨਾ ਨਹੀਂ, ਇੰਨਾ ਕਿੱਥੇ ਹੋਇਆ, 1.5-2 ਸਾਲ ਹੀ ਹੋਏ ਆ।
ਮੰਮੀ ਨੂੰ ਉਹ ਪਹਿਲਾਂ।
ਉਹਨੂੰ ਉਹ ਪਹਿਲਾਂ ਡੈਥ। ਉਹਨੂੰ ਸ਼ੂਗਰ ਸੀ, ਮਾਂ ਇਹਦੀ ਮੰਮੀ ਨੂੰ ਸ਼ੂਗਰ ਸੀ।
ਅੱਛਾ ਜੀ।
ਇਹ ਫੈਮਿਲੀ ਪ੍ਰੋਬਲਮ ਸ਼ੂਗਰ ਤਾਂ ਹੈਗੀ ਹੈ ਇਹਨਾਂ ਦੀ।
ਅੱਛਾ, ਫੈਮਿਲੀ 'ਚ ਬਲੱਡ 'ਚ ਚੱਲਦੀ ਆਉਂਦੀ ਆ। ਨਹੀਂ, ਕਦੇ ਇਲਾਜ ਦਾ ਸੋਚਿਆ ਹੀ ਨਹੀਂ ਕਰਵਾਉਣ ਦਾ ਅਕਸਰ ਨੂੰ ਫਿਰ ਵੀ ਯਾਰ ਚਿੱਟੇ ਦੇ ਵੀ, ਨਸ਼ੇ ਤੇ ਵੀ ਪੈਸੇ ਖਾ।
ਇਲਾਜ ਚੱਲਦੇ ਰਹੇ ਆ,
ਘਰ ਬੰਦਾ ਹੈ ਨਹੀਂ। ਚਾਚਾ ਇਹਦਾ ਅਮਰੀਕਾ ਸੀ, ਉਹਦੀ ਡੈਥ ਅਮਰੀਕਾ 'ਚ ਹੋ ਗਈ।
ਅੱਛਾ ਜੀ।
ਕੈਂਸਰ ਨਾਲ।
ਅੱਛਾ ਜੀ।
ਨਹੀਂ, ਪਹਿਲਾਂ ਐਕਚੁਅਲੀ ਇਲਾਜ ਕਰਵਾਉਂਦੇ ਰਹੇ ਆ, ਇਹਨਾਂ ਨੂੰ ਐਡਮਿਟ ਵੀ ਕਰਵਾਇਆ, ਹਸਪੀਟਲ ਵੀ ਜਿਹੜਾ ਰੱਖਿਆ ਤਕਰੀਬਨ, ਕਿਹੜੇ ਹਸਪੀਟਲ ਸੀ ਉਦੋਂ ਜਦੋਂ ਤਕਰੀਬਨ ਮਹੀਨਾ ਕੁ ਰਹਿ ਕੇ ਆਏ ਆ।
NHS Jalandhar.
ਹਾਂਜੀ।
ਜਲੰਧਰ।
ਪੈਸਾ ਤਾਂ ਬਹੁਤ ਲਾਇਆ ਜੀ।
ਪੈਸਾ ਕੋਈ 16-17 ਲੱਖ ਰੁਪਈਆ ਇੱਥੇ ਲੱਗ ਚੁੱਕਾ।
ਕਿਉਂਕਿ ਉਦੋਂ ਪੈਸਾ ਵੀ ਸੀਗਾ, ਘਰ
ਹੁਣ ਦਾਦੀ ਸੀ, ਉਹ ਸਾਂਭੀ ਜਾਂਦੀ ਸੀ, ਰੋਟੀ ਪਾਣੀ ਨੂੰ ਦੇ ਦਿੰਦੀ ਸੀ। ਉਹ ਕਰਾ ਜਿੱਦਾਂ ਉਹਦੇ, ਉਹ ਵੀ ਇੱਕ ਦਿਨ ਡਿੱਗ ਪਏ ਤੇ ਉਹਦਾ ਚੂਲਾ ਟੁੱਟ ਗਿਆ।
ਉਹ ਵੀ ਸਿਆਣੇ ਹੋਣੇ ਆ ਜੀ, ਹਨਾ, ਜਦ ਇਹਨਾਂ ਦੀ ਇਹ ਉਮਰ, ਦਾਦੀ ਤਾਂ ਵਿਚਾਰੀ ਸਿਆਣੀ ਹੋਣੀ ਆ ਉਹ ਤਾਂ। ਹਾਂਜੀ, ਹਾਂਜੀ।
83 ਪਲੱਸ।
ਅੱਛਾ ਜੀ, ਅੱਛਾ ਜੀ, ਆਹ ਉਹ ਤਾਂ ਫਿਰ ਸਿਆਣੇ।
ਐਡਮਿਟ ਹੈਗੇ।
ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਇਸ ਵੀਰ ਨੂੰ ਲੈਣ ਦੇ ਲਈ। ਭਾਜੀ, ਕਿਹੜਾ ਪਿੰਡ ਹੈ ਇਹ?
ਪਿੰਡ ਬਰਨਾ ਜੀ।
ਬਰਨਾ, ਹਨਾ ਜੀ?
ਫਗਵਾੜਾ ਪਲਾਹੀ, ਪਿੰਡ ਬਰਨਾ।
ਫਗਵਾੜੇ ਪਲਾਹੀ ਦੇ ਲਾਗੇ ਪਿੰਡ ਬਰਨਾ, ਜਿੱਥੋਂ ਸਾਨੂੰ ਅੱਜ ਵੀਡੀਓ ਭੇਜ ਕੇ ਵੀਰ ਦੇ ਬਾਰੇ ਦੱਸਿਆ ਸੀਗਾ। ਤੇ ਇੰਨੇ ਬੁਰੇ ਹਾਲਾਤ ਆ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਤੁਸੀਂ ਦੇਖਦੇ ਹੋਣੇ ਆ ਕਿ ਇੱਥੇ ਕਿੰਨੇ ਬੰਦੇ ਅਸੀਂ ਅੱਜ ਖੜ੍ਹੇ ਆ, ਸਾਰਿਆਂ ਦੇ ਮਾਸਕ ਲੱਗੇ ਹੋਏ ਆ, ਫੇਰ ਵੀ ਸਮੈਲ ਇੰਨੀ ਭੈੜੀ ਆ ਰਹੀ ਆ। ਤੇ ਘੱਟੋ ਘੱਟ 20 ਤੋਂ 25 ਜਣੇ ਜਿਹੜੇ ਬਾਹਰੇ ਖੜ੍ਹੇ, ਕਮਰੇ ਦੇ ਅੰਦਰ ਵੀ ਦਾਖਲ ਨਹੀਂ ਹੋ ਰਹੇ, ਕਿਉਂਕਿ ਸਮੈਲ ਅੰਦਰ ਬਹੁਤ ਬੁਰੀ ਆ ਰਹੀ ਆ। ਤੇ ਵੀਰਾਂ ਨੇ ਦੱਸਿਆ, ਇਹ ਲੱਤ ਦੇ ਹਾਲਾਤ ਤੁਸੀਂ ਪੂਰੇ ਦੇਖਦੇ ਆ, ਪੂਰੀ ਲੱਤ ਖਰਾਬ ਹੋ ਗਈ ਓ ਆ। ਇਹ ਜ਼ਖਮ ਸ਼ੂਗਰ ਦੇ ਕਰਕੇ ਵੱਧਦੇ ਗਏ, ਇਹ ਜ਼ਖਮ ਕਾਫੀ ਠੀਕ ਹੋ ਗਏ ਆ। ਪਿੰਡ ਦੇ ਬੜੇ, ਮੈਂ ਤਾਂ ਕਹਿੰਦਾ ਸੂਝਵਾਨ ਆ, ਜਿਨ੍ਹਾਂ ਨੇ ਇਹਨਾਂ ਦੀ ਕੇਅਰ ਕਰਨੇ ਦੇ ਲਈ ਉਪਰਾਲਾ ਕੀਤਾ। ਨਹੀਂ ਤਾਂ ਪਿੰਡਾਂ ਦੇ ਵਿੱਚ ਆਮ ਆਪਾਂ ਦੇਖਦੇ ਆ ਕਿ ਕੋਈ ਬਹੁਤ ਘੱਟ ਹੁੰਦੇ, ਕੋਈ ਚੰਗੇ ਭਾਗਾਂ ਵਾਲਾ ਹੀ ਹੁੰਦਾ ਜਿਹੜਾ ਅੱਗੇ ਨਿਕਲ ਕੇ ਆਉਂਦਾ, ਕਿਉਂਕਿ ਇਹ ਵੀ ਚੰਗੇ ਭਾਗਾਂ ਦੇ ਨਾਲ ਹੀ ਸੇਵਾ ਮਿਲਦੀ ਆ, ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਕਰ ਹੁੰਦੀ। ਤੇ ਇਹਨਾਂ ਦੇ ਚੰਗੇ ਕਰਮ ਸੀਗੇ ਕਿ ਜੋ ਇਹਨਾਂ ਨੇ ਇਹਦੀ ਸੇਵਾ ਕੀਤੀ ਵੀ ਆ।
ਤੇ ਜੇ ਪਰਲੇ ਪੈਰ ਦੀ ਗੱਲ ਕਰੀਏ, ਵੀਰ ਹੁਣੀ ਜਿੱਦਾਂ ਦੱਸਦੇ ਆ, ਹੁਣ ਤਾਂ ਪੱਟੀ ਕੀਤੀ ਹੋਈ ਹੈ ਡਾਕਟਰ ਸਾਹਿਬ ਨੇ, ਤੇ ਉਹਦੇ ਵਿੱਚ ਕੀੜੇ ਪੈ ਗਏ ਆ, ਪੈਰ ਪੂਰਾ ਖਰਾਬ ਹੋ ਚੁੱਕਾ ਆ ਵੀਰ ਦਾ। ਇਹਦੇ ਵਿੱਚ ਵੀ ਜਿਵੇਂ ਆਪਾਂ ਅਕਸਰ ਗੱਲ ਕਰਦੇ ਹੁੰਨੇ ਆ, ਇਸ ਵੀਰ ਦੀ ਜਵਾਨੀ ਦੇ ਖਰਾਬ ਹੋਣ ਦੇ ਵਿੱਚ, ਇਹਦੇ ਪਰਿਵਾਰ ਦੇ ਖਰਾਬ ਹੋਣ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਜੋ ਜਿੰਨਾ ਕੁ ਸਾਨੂੰ ਪਤਾ ਲੱਗਾ, ਨਸ਼ੇ ਦਾ। ਸਾਡੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਪਿਆ ਨਸ਼ੇ ਦਾ, ਜਿਹਨੇ ਸਾਡੀ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ। ਮਾਵਾਂ ਸਾਡੀਆਂ ਜਿਨ੍ਹਾਂ ਨੂੰ ਬੁਢਾਪੇ ਦੇ ਵਿੱਚ ਵੀਰਾਂ ਦੀ ਲੋੜ ਸੀ, ਆਸਰੇ ਦੀ ਲੋੜ ਸੀ, ਉਹ ਰੁਲ ਰਹੀਆਂ। ਅਸੀਂ ਸੀਐਮ ਸਾਹਿਬ ਨੂੰ ਵੀ, ਸਾਰੇ ਸੂਝਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹ ਨਸ਼ੇ ਤੇ ਸਭ ਤੋਂ ਪਹਿਲਾਂ ਜ਼ਰੂਰ ਨੱਥ ਪਾਈ ਜਾਵੇ। ਸਾਡੀ ਗਲੀਆਂ ਨਾਲੀਆਂ ਦੇ ਮਸਲੇ ਹਮੇਸ਼ਾ ਚੱਲਦੇ ਰਹਿਣੇ ਆ। ਸਭ ਤੋਂ ਪਹਿਲਾਂ ਕੀ ਆ, ਨਸ਼ੇ ਨੂੰ ਆਪਾਂ ਬੰਦ ਕਰ ਲਈਏ, ਸਿਹਤ ਸਹੂਲਤਾਂ ਵਧੀਆ ਮਿਲ ਜਾਣ, ਪੜ੍ਹਾਈ ਵਧੀਆ, ਤਿੰਨ ਚੀਜ਼ਾਂ ਮਿਲ ਗਈਆਂ, ਸਾਡਾ ਪੰਜਾਬ ਸਵਰ ਗਿਆ। ਇਹ ਤਿੰਨਾਂ ਚੀਜ਼ਾਂ ਤੋਂ ਅੱਕੇ ਲੋਕ ਇੱਥੋਂ ਇੰਡੀਆ ਨੂੰ, ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਆ। ਪੰਜਾਬ ਸੋਨੇ ਦੀ ਚਿੜੀ ਸੀ ਜਿਹੜਾ ਸਾਡਾ, ਉਹ ਉੱਜੜਦਾ ਜਾ ਰਿਹਾ। ਪਰ ਆਹ ਦੇਖ ਕੇ ਹਾਲਾਤ ਵੀਰ ਦੇ ਸਾਨੂੰ ਇੰਨਾ ਤਰਸ ਆ ਰਿਹਾ ਕਿ ਕੀ ਹਾਲਾਤ ਬਣੇ ਹੋਏ ਆ, ਦੇਖਿਆ ਨਹੀਂ ਜਾ ਰਿਹਾ ਯਾਰ ਵੀਰ ਨੂੰ, ਇੰਨਾਂ ਦੇ ਬੁਰੇ ਹਾਲਾਤ ਇਹਦੇ ਬਣੇ ਹੋਏ ਆ। ਤੇ ਸੰਗਤ ਜੀ, ਅੱਜ ਆਪਾਂ ਇਹਨੂੰ ਵੀਰ ਨੂੰ ਨਾਲ ਲੈ ਕੇ Guru Ki Rasoi ਵਿੱਚ ਜਾ ਰਹੇ ਆ ਤੇ ਵੀਰ ਦਾ ਡਾਕਟਰ ਸਾਹਿਬ ਦੀ ਸਲਾਹ ਨਾਲ ਜਿੱਥੇ ਵੀ ਜ਼ਰੂਰਤ ਹੋਊਗੀ ਇਹਨੂੰ ਐਡਮਿਟ ਵੀਰ ਨੂੰ ਕਰਵਾਉਣ ਦੀ, ਜੋ ਦਵਾਈ ਦੀ, ਜਿੱਦਾਂ ਦੀ ਵੀ ਇਹਨੂੰ ਟਰੀਟਮੈਂਟ ਦੀ ਜ਼ਰੂਰਤ ਹੋਊਗੀ, ਤੇ ਉਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਆਸ਼ੀਰਵਾਦ ਦੇ ਨਾਲ ਆਪਾਂ ਵੀਰ ਦਾ ਇਲਾਜ ਕਰਾਉਣ ਦੇ ਪੂਰੇ ਯਤਨ ਕਰਾਂਗੇ। ਇਲਾਜ ਕਰਾਉਣਾ, ਗੁਰੂ ਸਾਹਿਬ ਨੇ ਇੱਕ ਸਾਨੂੰ ਜਰੀਆ ਬਣਾ ਕੇ ਭੇਜਿਆ ਕਿ ਅਸੀਂ ਇਸ ਵੀਰ ਦਾ ਇਲਾਜ ਕਰਾਵਾਂਗੇ। ਵੀਰ ਦਾ ਠੀਕ ਹੋਣਾ, ਇਹਨੂੰ ਤੰਦਰੁਸਤ ਕਰਨਾ, ਉਹ ਸਭ ਵਾਹਿਗੁਰੂ ਦੇ ਹੱਥ ਦੇ ਵਿੱਚ ਆ। ਤੇ ਸੰਗਤ ਜੀ, ਇਸ ਵੀਰ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਵੀਰ ਤੰਦਰੁਸਤ ਹੋਵੇ। ਘੱਟੋ ਘੱਟ ਕਿਸੇ ਦਾ ਸਹਾਰਾ ਨਹੀਂ ਬਣ ਸਕਦਾ ਤਾਂ ਆਪਣੇ ਆਪ ਜੋਗਾ ਤਾਂ ਜ਼ਰੂਰ ਹੋਵੇ, ਹੈ ਨਾ। ਹਲੇ ਉਮਰ ਵੀ ਕੁਛ ਨਹੀਂ, ਕਿੰਨੇ, 92 ਦਾ ਸੀ ਪਰ
34, 34 ਸਾਲ ਦੀ।
33, 34 ਸਾਲ ਦੀ ਉਮਰ ਹੈ, ਕੀ ਉਮਰ ਹੈ, ਉਮਰ ਵੀ ਕੁਛ ਨਹੀਂ ਹੈਗੀ। ਕਿਹੜੇ ਹਾਲਾਤਾਂ ਦੇ ਵਿੱਚ ਪਿਆ ਵੀਰ ਸਾਡਾ, ਇਹ 2 ਸਾਲ ਤੋਂ ਇੱਦਾਂ ਹੀ ਪਿਆ ਨਾ, ਤੁਸੀਂ ਦੱਸਦੇ ਆ।
ਹਾਂ, 2 ਸਾਲ ਹੋ ਗਏ ਜੀ।
ਬਹੁਤ ਬੁਰਾ।
ਇਲਾਜ ਸ਼ੁਰੂ ਕਰਾਓ, 20,000 ਰੁਪਈਆ ਤੁਹਾਡੇ ਅਕਾਊਂਟ 'ਚ ਮੈਂ ਪਵਾ ਦੂੰਗਾ ਸਵੇਰ ਨੂੰ ਜਾਂ ਕੱਲ੍ਹ ਨੂੰ।
ਸ਼ੁਕਰੀਆ ਭਾਜੀ, ਸ਼ੁਕਰੀਆ, ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਠੀਕ ਹੋਣਾ ਜ਼ਰੂਰੀ ਆ। ਇਹ ਹੁਣ ਲਿਜਾਊਗਾ ਕਿਤੇ, ਤੁਰ ਵੀ ਨਹੀਂ ਹੋਣਾ ਨਾ।
ਇਹਨੂੰ ਤਾਂ ਚੇਅਰ ਜਾਂ ਚੱਕ।
ਕੋਈ ਨਹੀਂ, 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 ਚਾਦਰ ਵਿਛਾ ਲੈਂਦੇ, ਚਾਦਰ ਤੇ, ਚਾਦਰ ਚੱਕ ਲੈਂਦੇ ਆ।
ਜਾਂ ਖੇਸੀ ਨਾਲ ਚਾਦਰ ਨਾਲ।
ਮੁੰਡੇ ਤਿੰਨ ਚਾਰ ਜਣੇ ਗਲਵਜ਼ ਪਾ ਕੇ ਆਇਓ, ਮਾੜਾ ਜਿਹਾ ਗਲਵਜ਼ ਪਾ ਕੇ ਆਇਓ। ਦਿਓ, ਗਲਵਜ਼ ਪਾ ਕੇ ਆਇਓ, ਗਲਵਜ਼ ਪਾ ਕੇ। ਹਾਂਜੀ, ਉਹਨਾਂ ਮੁੰਡੇ ਦੇਖੋ ਹੁਣੇ ਤਾਂ ਦੇਖ ਕੇ ਘੱਟ ਆ, ਕਿਸੇ ਕੋਲ ਦੇ ਦਿਓ।
ਗਲਵਸ ਹੈਗੇ ਆ, ਲੈ ਲਓ, ਗਲਵਸ ਲੈ ਲਓ।
ਇਹਨਾਂ ਦਾ ਕੋਈ ਟੈਸਟ ਕਰਵਾਇਆ, ਕੋਈ HIV ਵਗੈਰਾ ਤਾਂ ਨਹੀਂ ਹੈਗਾ ਇਹਨੂੰ? ਹੋਈ ਵੀ ਟੈਸਟ?
ਹੁਣ ਅਸੀਂ ਕਰਾਉਣਾ ਸੀਗਾ ਅੱਜ।
ਠੀਕ ਹੈ, ਹਾਂਜੀ।
ਅਸੀਂ ਸਲਾਹ ਕੀਤੀ ਹੋਈ ਸੀ।
ਹਾਂਜੀ, ਹਾਂਜੀ।
ਮੈਂ ਅਰੇਂਜਮੈਂਟ ਕੀਤਾ ਸੀ 50,000 ਦਾ।
ਠੀਕ ਹੈ, ਹਾਂਜੀ।
ਅਸੀਂ ਕਿਹਾ ਵੀ ਇਹਨੂੰ ਜੇ ਨਹੀਂ ਤਾਂ ਫਿਰ ਕੋਈ NGO ਚੱਕਦੀ ਤਾਂ ਆਪਾਂ ਇਹਨੂੰ ਹਸਪੀਟਲ ਫਸਟ ਏਡ ਤਾਂ ਦਈਏ ਵਿਚਾਰੇ ਨੂੰ।
ਬਿਲਕੁਲ, ਬਿਲਕੁਲ।
ਰੋਟੀ ਨਹੀਂ ਖਾਧੀ, ਕਿੰਨੇ ਦਿਨ ਹੋ ਗਏ।
ਆਹ ਦੇਖੋ ਸਰ, ਮੈਂ ਅੱਜ ਆਹ ਜਦੋਂ ਅੱਜ ਮੈਂ ਵੀਡੀਓ ਮੈਨੂੰ ਗਈ ਹੈ ਨਾ, ਆਹ ਢਿੱਡ ਦੇ ਹਾਲਾਤ ਦੇਖੋ, ਆਹ ਦੇਖੋ ਹਾਲਾਤ ਢਿੱਡ ਦੇ, ਹੱਡੀਆਂ ਦਾ ਪਿੰਜਰ ਇੱਕ ਬਣਿਆ ਪਿਆ ਵੀਰ ਯਾਰ।
ਅੱਜ ਮੇਰਾ ਫੋਨ ਨਹੀਂ ਚੱਕਿਆ ਤੂੰ। ਤੈਨੂੰ ਮੈਂ ਦੋ ਵਾਰੀ ਫੋਨ ਕੀਤਾ, ਮੇਰਾ ਫੋਨ ਨਹੀਂ ਅੱਜ ਤੱਕ ਚੱਕਿਆ।
ਮੈਨੂੰ ਪਤਾ ਨਹੀਂ ਲੱਗਾ, ਸਾਹ ਨਹੀਂ।
ਕੱਲ
ਹਾਈਟ ਘੱਟ ਤੋਂ ਘੱਟ ਭਾਜੀ ਮੈਨੂੰ ਲੱਗਦਾ 6, 6.25 ਫੁੱਟ ਦੇ ਲੱਗੇ, 6 ਫੁੱਟ, 6.25 ਦੇ ਲੱਗੇ ਹੋਈ ਹਾਈਟ।
ਸਾਹ ਨਹੀਂ ਆਉਂਦਾ। ਆ ਮੈਂ ਸਵੇਰ ਦਾ ਤੈਨੂੰ ਦੋ ਵਾਰੀ ਫੋਨ ਕੀਤਾ। ਆਪਾਂ
ਹੋਰ ਮਾਰ ਲਓ ਦੋ ਮੁੰਡੇ ਹੈ ਕੌਣ ਹੈ ਉਹ? ਪਰਮਿੰਦਰ ਨੂੰ ਮਾਰ, ਕਰਨ ਨੂੰ ਮਾਰ, ਕਰਨ ਨੂੰ ਰਹਿਣ ਦੇ, ਉਹਦਾ ਲੱਕ ਦੀ ਪ੍ਰੋਬਲਮ ਹੈ।
ਖੀਸੀ ਚ।
ਪਰਮਿੰਦਰ, ਹਾਂਜੀ ਹਾਂਜੀ।
ਚਾਦਰ।
ਭਾਜੀ, ਇੱਥੇ ਹੋਰ ਦੋ ਮੁੰਡੇ ਯਾਰ ਪਿੰਡੋਂ ਆ ਜਾਓ ਇੱਥੇ ਨਾਲ। ਆਹ ਚਾਦਰ ਵਿਛਾ ਲਓ ਥੱਲੇ ਇਹਦੇ। ਕਰਨ ਨੂੰ ਰਹਿਣ ਦੇ ਭਾਜੀ।
ਵੱਖ ਲੈ ਲਓ ਕੱਪੜੇ ਨੂੰ ਉਹਦੇ ਥੱਲੇ ਤੇ।
ਬਾ ਮੇਰੇ ਪਰੇ ਨੂੰ ਵੱਖ ਲਈ ਜਾਂਦੇ ਮੇਰਾ ਵੀਰ। ਲੈ ਲੈ, ਹੋ ਜਾ, ਹੋ ਜਾ, ਹੈਦੇ ਮੇਰਾ ਵੀਰ, ਹੋ ਜਾ, ਹੋ ਜਾ, ਹੋ ਜਾ ਪਰੇ ਨੂੰ।
ਚੱਲ ਆ ਜਾ ਇੱਧਰ ਨੂੰ।
ਆ ਜਾ ਉਰੇ ਨੂੰ ਆ ਜਾ।
ਆ ਜਾ ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ ਹੁਣ।
ਉਰੇ ਨੂੰ ਆ ਜਾ ਮੇਰਾ ਭਾਈ, ਇੱਧਰ ਨੂੰ ਆ ਜਾ, ਉਰੇ ਨੂੰ ਹੋ ਜਾ।
ਕੋਈ ਨਹੀਂ, ਕੋਈ ਮਾੜਾ ਜਿਹਾ ਉਦੋਂ ਹਵਾ ਜੀ ਲੱਗੀ ਹੁਣ ਉਹਦੀ ਢੂਈ ਨੂੰ।
ਆ ਦੇਖ ਯਾਰ।
ਇਹ ਲੱਤ ਇੱਕ ਲੱਤ ਹੀ ਸਿੱਧੀ ਹੁੰਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਰਨੀ ਨਹੀਂ।
ਇੱਕ ਮਿੰਟ, ਗਲਵਜ਼ ਪਾ ਕੇ ਭਾਈ ਹੱਥ ਪਾਇਓ, ਉਹਦਾ ਨਾ ਪਾਇਓ, ਗਲਵਜ਼ ਪਾ ਲਓ।
ਲੰਮਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਲੰਮਾ ਹੀ ਪਾ ਲੈਣਾ ਗੱਡੀ 'ਚ ਵੀ।
ਦੱਸ ਦੇ ਭਾਈ, ਚਲੀ ਚੁੱਕ, ਚਲੋ ਚੁੱਕੋ ਭਾਈ।
ਭਾਰ ਤਾਂ ਹੈ ਹੀ ਨਹੀਂ। ਭਾਰ ਕਿੱਥੇ ਹੋਣਾ ਯਾਰ, ਸਰੀਰ ਤਾਂ ਹੈ ਨਹੀਂ ਕੁਛ ਵੀ।
ਭਾਰ ਤਾਂ ਹੈ ਹੀ ਨਹੀਂ ਬਿਲਕੁਲ।
ਹਾਂਜੀ, ਮੈਂ ਦਿੰਦਾ, ਕਾਰਡ ਦਿੰਦੇ ਤੁਹਾਨੂੰ ਜੀ, 2 ਮਿੰਟ ਬਸ।
ਮੂਹਰੇ ਗੱਡੀ 'ਚ ਚੜ੍ਹਨਾ ਪੈਣਾ ਆਪਾਂ ਨੂੰ ਦੋ ਜਣਿਆਂ ਨੂੰ। ਡਾਕਟਰ ਤੇਰੇ ਗਲਾਸ ਤਾਂ ਬਾਹਰ ਆ ਜਾਊਗਾ।
ਬਸ ਬਸ ਮੇਰਾ ਭਾ, ਬਸ।
ਉਹ ਚਾਦਰ ਵਿਛਾ ਦੀ ਗੱਡੀ ਚ ਭਾਜੀ, ਉਹ ਚਾਦਰ ਚਲੋ ਚਾਦਰ ਰੱਖ ਦਿਓ।
ਆ ਮਾਈਕ ਵਾਲੀ ਲੀਡ ਇਹਦੀ ਕੱਢ ਦੇ ਵਿੱਚੋਂ, ਕੱਢ ਲੀਡ, ਲੀਡ ਕੱਢ, ਵੀਡੀਓ ਬਣੀ ਜਾਣਾ, ਲਾਈਟ ਲੀਡ ਕੱਢ ਦੇ।
ਨਹੀਂ ਨਹੀਂ, ਉੱਪਰ ਚੜ੍ਹ ਜਾਓ, ਉੱਪਰ ਚੜ੍ਹੋ ਦੋ ਚਾਰ ਜਣੇ। 2 ਮਿੰਟ ਖੜ੍ਹੇ ਭਾਈ।
ਇੱਕ ਮਿੰਟ, ਇੱਕ ਮਿੰਟ।
ਹੌਲੀ ਹੌਲੀ ਹੌਲੀ।
ਨਹੀਂ ਨਹੀਂ, ਬਸ, ਠੀਕ ਆ ਭਾਜੀ, ਹੋ ਗਿਆ, ਪੈ ਹੋ ਗਿਆ ਬਸ।
ਬਸ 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 ਹੋ ਗਿਆ, ਹੋ ਗਿਆ, ਬਸ।
ਠੀਕ ਆ ਭਾਜੀ। ਨਹੀਂ ਨਹੀਂ, ਰਹਿਣ ਦੋ, ਲੱਤ ਨਹੀਂ ਮੋਨੀ ਨਾ ਭਾਈ, ਲੱਤ ਦਰਦ ਕਰਨ ਲੱਗ ਪਈ।
ਸਿਰ ਥੋੜਾ ਜਿਹਾ ਉੱਪਰ।
ਜਲਦੀ ਜਾਂ ਗੱਡੀ 'ਚ ਪਾਣੀ ਦੇ ਕੇ ਕੱਢ ਕੇ। ਨਹੀਂ, ਕੱਢ ਕੇ ਜਾਂ ਬੋਤਲ ਕੱਢ ਲੈ ਪਾਣੀ ਦੀ।
ਕਰ ਦਿਓ ਬਸ।
ਸਰਾਣਾ ਹੈਗਾ ਕੋਈ? ਹੈਗਾ ਤੇ ਬਸ ਸਰਾਣਾ ਲਿਆਇਓ ਯਾਰ। ਆ ਪੈਰ ਫੇਰ ਉੱਥੇ ਆ ਗਏ ਨਾ ਬਾਪੂ ਨੂੰ। ਖੜ ਜਾ, ਖੜ ਜਾ, ਕਰਨਾ, ਖੜ ਜਾ।
ਹੌਲੀ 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 ਪੁੱਤ, ਹੌਲੀ।
ਖੜ ਜਾ। ਚੁੱਕਾ ਭਾਈ ਪੈਰ ਮਾੜਾ ਹੌਲੀ ਕਰਕੇ।
ਮਾੜੇ ਕਮਾ ਦਿਓ।
ਖੜ ਜਾ। ਲੋ ਜੀ, ਇਹ ਬਸ ਠੀਕ ਆ ਭਾਈ ਹੁਣ।
ਤੇ ਸਿਰ ਚੱਕੀਏ ਥੋੜਾ ਕਿ ਨਹੀਂ?
ਥੋੜਾ ਉੱਪਰ ਨੂੰ ਕਰ ਦਈਏ।
ਹਾਂ, ਸਿਰ ਚੱਕਣਾ ਪੈਣਾ। ਮਾੜਾ ਸਰਾਣਾ ਦੇ।
ਉਹ ਸਰਾਣਾ ਲੈਣਗੇ ਭਾਈ ਹੁਣੀ।
ਪਾਣੀ ਦੇ ਦਿਓ, ਪਾਣੀ ਫੜਾ ਦੇ ਵਿੱਚ ਆ ਦੇ ਜੀ, ਪਾਣੀ ਪਾ ਦੇ।
ਪਾਣੀ ਭਾਈ ਪੀਓ, ਪੀਓ।
ਯਾਰ ਬਹੁਤ ਹੈ ਯਾਰ, ਮੈਨੂੰ ਉਲਟੀ ਆ
ਗਰਮ ਪਾਣੀ ਭਾਈ, ਅੱਧਾ ਪਾਣੀ ਭਾਈ ਸਹੀ ਆ, ਗਰਮ ਨਹੀਂ ਹੈਗਾ ਭਾਈ ਪਾਣੀ। ਉਹ ਉਦਾਂ ਲੱਗਦਾ ਭਾਈ, ਗਰਮ ਨਹੀਂ ਪਾਣੀ ਹੈਗਾ। ਠੰਡਾ ਪਾਣੀ ਪੀ ਕੇ ਦੇਖ ਲਓ, ਘੁੱਟ ਕੇ ਪੀ ਕੇ ਦੇਖ ਲਓ।
ਨਾਲ ਲਾਈਟ ਘੁਮਾ ਦੇ ਫੋਨ ਦੀ।
ਸਾਬਕਾ ਹੈਗੇ ਆ ਬਾਕੀ।
ਬਸ ਠੀਕ ਹੈ ਜੀ।
ਸਾਡੇ ਹੈਗੇ ਆ ਸਾਰੇ।
ਠੀਕ ਹੈ, ਪੰਜ ਸੌ ਹੋਣੇ ਆ।
ਹਾਂਜੀ ਸਰ। ਉਸ ਤੋਂ ਇਲਾਵਾ ਵੀ ਕਿੰਨਾ ਕੁ ਹੋ ਸਕਿਆ।
ਹਾਂਜੀ ਹਾਂਜੀ।
ਪਿੰਡ ਪੱਧਰ ਤੇ।
ਬਸ ਮਿਲਣ ਆਇਆ ਮੈਂ ਥੋੜਾ, ਉਹਨੂੰ ਵੀ ਹੌਸਲਾ ਹੋਊਗਾ। ਹਾਂਜੀ।
ਇਹ ਮੁੰਡੇ ਨੇ ਜੀ ਬਹੁਤ ਸੇਵਾ ਕੀਤੀ ਇਸ ਪਰਿਵਾਰ ਦੀ, ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ, ਵਿੱਤੋਂ ਬਾਹਰ ਹੀ ਸੀਗਾ।
ਨਹੀਂ, ਸੇਵਾ ਕੀਤੀ ਉਹ ਕਰਕੇ ਇੱਕ ਲੱਤ ਬਚ ਗਈ ਉਹਦੀ, ਜ਼ਖਮ ਪੈਣੇ ਪਏ ਤਾਂ ਹਨਾ।
ਭਾਜੀ, ਸਾਰਾ ਕੁਝ ਠੀਕ ਕਰਤਾ ਸੀ, ਤੁਰਨ ਲੱਗ ਪਿਆ ਸੀ। ਪਰ ਰੱਬ ਵੱਲੋਂ ਫੇਰ ਦੁਬਾਰਾ ਹੁਣ ਅਸੀਂ ਕਿੰਨਾ ਕੁ ਚਿਰ ਅਸੀਂ
ਮੁੱਕ ਦੀ ਗੱਲ ਹਾਂ ਜਿਹੜੀ ਆ, ਮੁੱਕ ਦੀ ਗੱਲ ਉਹਨਾਂ ਦੀ ਬਿਲਕੁਲ ਗੱਲ ਸਹੀ ਆ।
ਇਹਦਾ ਫੋਨ ਅਸੀਂ ਰੱਖ ਲਿਆ।
ਮੁੰਡੇ ਨਸ਼ੇ ਸ਼ਾਇਦ ਹਾਲੇ ਤਾਂ ਮੈਂ ਨਹੀਂ ਦੇਖਿਆ ਕਿ ਨਸ਼ਾ ਕਰਦਾ, ਲੇਕਿਨ ਦੱਸਦੇ ਆ।
ਐਨ ਭਾਜੀ ਸਹੀ ਹੋ ਗਿਆ ਸੀ।
ਪਿੱਛੇ ਮੁੰਡੇ ਖੜੇ
ਆਹ ਮਾਸ ਲਾ ਕੇ ਨਾ ਪੱਟ ਤੋਂ ਇਹਦੀ ਲੱਤ ਤੇ ਲਾ।
ਇਹ ਮੁੰਡੇ ਨੇ ਤਾਂ ਬਾਕੀ ਸੇਵਾ ਬਹੁਤ।
ਪਤਾ ਨਹੀਂ ਕਿੰਨੀਆਂ ਬਲੱਡ ਦੀਆਂ ਬੋਤਲਾਂ।
9 ਪਰ 9 ਕਰਤਾ ਸੀ ਨਾ, ਗੱਡੀ ਚੱਕ ਕੇ, ਮੋਟਰਸਾਈਕਲ ਚੱਕ ਕੇ ਆਪ ਜਾਣ ਲੱਗ ਪਿਆ।
ਸਕੂਟਰੀ ਤੇ ਜਾਣ ਲੱਗ ਪਿਆ।
ਉਹ ਫੇਰ ਨਸ਼ੇ 'ਚ ਪੈ ਗਿਆ, ਉਹ 'ਚ ਨਸ਼ੇ 'ਚ ਪੈ ਗਿਆ।
ਕਹਿੰਦੇ ਵੀ ਰਹੀਦਾ, ਮੰਨਦਾ ਨਹੀਂ ਸੀ, ਸੌਹਾਂ ਖਾ ਜਾਂਦਾ ਸੀ।
ਭਾਜੀ, ਇਹ ਨਸ਼ੇ ਵਾਲਾ ਝੂਠ ਝੂਠ ਹੁੰਦਾ ਇਹਨਾਂ ਕੋਲ, ਇਹਨੇ ਝੂਠ ਆਪਣਾ ਸੱਚ ਮਨਾ ਕੇ ਹਟਣਾ ਹੁੰਦਾ।
ਹਾਂ, ਬਿਲਕੁਲ ਬਿਲਕੁਲ ਜੀ।
ਨਾ ਕੋਈ ਨਹੀਂ ਸਰ। ਹਾਂਜੀ, ਬੈਗ ਕੇ ਕਾਰਡ ਦਿਓ।
ਮੈਂ ਦਿੰਨਾ ਭਾਜੀ, ਆਹ ਫੜ ਲਿਓ ਮਾੜੀ।
ਨੰਬਰ ਤੁਹਾਡੇ ਕੋਲ ਹੋਣਾ? ਨਹੀਂ, ਕੋਈ ਨਹੀਂ, ਕਾਰਡ ਦੇ ਕੋਈ ਬੈਗ ਕੇ
ਕਾਰਡ ਨੰਬਰ ਦੂਸਰਾ ਸੰਪਰਕ ਵਗੈਰਾ ਸਰ।
ਹਾਂਜੀ, ਲੱਗੇ ਭਾਜੀ, ਕਾਰਡ ਦੇਣ ਲੱਗੇ।
ਸਾਰੇ ਪਿੰਡ ਡੇਲੀ ਅਖਬਾਰ ਦੇ ਵਿੱਚ ਦੋ ਚਾਰ ਬੰਦੇ ਹੈਗੇ ਨਸ਼ੇ ਦੇ ਨਾਲ ਮੁੱਕਦੇ ਆ। ਸਾਡੇ ਪਿੰਡ ਵੀ ਨਸ਼ੇ ਹੈਗੇ, ਪਤਾ ਨਹੀਂ ਕਾਹਦੇ।
ਸਾਰੇ ਪਿੰਡਾਂ 'ਚ ਭਾਜੀ ਨਸ਼ੇ ਦੇ ਤਾਂ ਬਹੁਤ ਬੁਰਾ ਹਾਲ ਕੀਤਾ
ਜੇ ਆਪਾਂ ਨਾ ਰੋਕਾਂਗੇ ਅੱਜ ਪਹਿਲਾਂ ਸਾਰੇ ਜਾਣੇ ਅੱਜ ਆ ਕੇ ਇੱਥੇ ਲੱਗੀ ਨਾ, ਇਹਦਾ ਲਾਗੂ ਆਪਣੇ ਘਰਾਂ ਨੂੰ ਵੀ ਆਉਣਾ।
ਬਿਲਕੁਲ ਰੋਕਣਾ ਪਊਗਾ। ਤਿਆਰ ਹੈ ਜੀ,
ਤਿਆਰ ਇਹ ਸਾਰਿਆਂ ਦੇ ਘਰਾਂ 'ਚ।
ਇਹਨੂੰ ਆਪਾਂ ਦੂਰ ਨਾ ਸਾਂਭੀਏ ਭਾਜੀ, ਘਰਾਂ ਦੇ ਲਾਗੇ ਆ ਚੁੱਕਾ ਹੈ, ਆ ਚੁੱਕਾ ਹੈ ਘਰਾਂ ਦੇ ਵਿੱਚ।
ਇਹ ਨਾ ਸੋਚੋ ਵੀ ਇਹਦੇ ਲੱਗੀ ਆ, ਹੌਲੀ ਹੌਲੀ ਇਹਦਾ ਸੇਕ ਸਾਰਿਆਂ ਦੇ ਲੱਗਣਾ।
ਨਹੀਂ ਨਹੀਂ ਨਹੀਂ, ਇਹ ਦੂਜੇ
ਸਾਡੇ ਬੜੇ ਦੁਬਈ ਦੇ ਵਿੱਚ ਸੀਗਾ, ਕੰਮਕਾਰ ਕਰਦਾ ਸੀ। ਡੀਪੀਓ ਬਰਨ।
ਹੁਣ ਇੱਥੇ ਜੇ
ਬਰਨ ਨੰਬਰ, ਤਹਿਸੀਲ ਫਗਵਾੜਾ।
ਕੱਪੜਾ ਹੈਗਾ ਜੀ ਉੱਪਰ ਦੇ ਥੋੜਾ ਚਾਦਰ ਹੀ ਹੋਵੇ ਪਤਲੀ
ਜ਼ਿਲ੍ਹਾ ਕਪੂਰਥਲਾ।
ਫਿਰ ਦਿਓ।
ਆਪਣਾ ਪਰਸਨਲ ਨੰਬਰ ਦੇ ਕੇ
ਹਾਂਜੀ, ਆਹ ਦਿੱਤੇ ਹੁਣ ਕਾਰਡ ਮੁੰਡੇ ਦੇ। ਹਾਂਜੀ, ਮੇਰੇ ਨੰਬਰ ਹੈ ਜੀ।
ਆ ਦੇ ਦਿਓ ਬਾਬਾ ਜੀ ਇੱਕ।
ਭਾਜੀ ਅੱਗੋਂ ਪਿਛਲਾ।
ਧੰਨਵਾਦ ਭਾਈ। ਨਹੀਂ ਕਰਨੇ ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਗਾਹਾਂ ਤੋਂ ਗਾਹਾਂ ਕਿਸੇ ਹੋਰ ਦੇ ਕੰਮ ਆ ਜੀ।
ਵਾਹਿਗੁਰੂ। ਜਿਹੜਾ ਘੁੰਮਣਾ ਮਾਣਕ ਸਿੱਧਾ ਹੀ ਜਾਂਦਾ ਬਸ, ਸਿੱਧਾ ਜੀ ਰੋਡ ਦੇ ਉੱਪਰ ਹੀ ਹੈ ਜੀ ਉਹਦੇ। ਅੱਛਾ ਜੀ, ਠੀਕ ਹੈ, ਠੀਕ ਹੈ।
ਇਹ ਵੀ
ਹਰਬੰਸ ਸਿੰਘ ਜੀ ਦੇ।
ਹਾਂਜੀ ਹਾਂਜੀ,
ਠੀਕ ਹੈ ਜੀ।
ਮਾਸੀ ਜੀ ਬਾਹਰ ਆ।
ਅੱਛਾ ਜੀ।
ਉਹਨਾਂ ਨੂੰ ਤੁਹਾਨੂੰ ਨਾ ਸਾਰਾ ਡੇਟਾ ਤੁਹਾਡਾ ਦੇ ਦੂੰਗਾ ਉਹਨਾਂ ਨੂੰ, ਜੋ ਤੁਹਾਨੂੰ ਉਹ ਕਹਿੰਦੇ ਵੀ ਅਸੀਂ ਪੂਰੀ ਹੈਲਪ ਕਰਾਂਗੇ।
ਠੀਕ ਹੈ ਜੀ।
ਤੇ ਅਸੀਂ ਵੀ ਪਿੰਡ ਨੂੰ ਪੂਰੀ ਕਰਾਂਗੇ। ਮੈਂ ਵੀ ਆਉਂਗਾ ਵੀ ਮਿਲਣ ਲੱਗੇ ਆਵਾਂਗਾ।
ਹਾਂਜੀ, ਹੁਣ ਅਸੀਂ ਫਿਲਹਾਲ ਇਹਨਾਂ ਨੂੰ ਲਿਜਾ ਕੇ ਲਾਗੇ ਹਸਪੀਟਲ ਜਾ ਕੇ ਜ਼ਖਮ ਸਾਫ਼ ਕਰਵਾ ਕੇ ਪੱਟੀ ਪੁੱਟੀ ਕਰਵਾ ਲੈਣੀ ਆ ਤੇ ਫਿਰ ਡਾਕਟਰ ਦੀ ਸਲਾਹ ਨਾਲ ਸਵੇਰੇ ਲੈ ਕੇ ਜਾਵਾਂਗੇ ਜਿਹੜੇ ਹਸਪੀਟਲ।
ਠੀਕ ਹੈ।
ਸਵੇਰੇ ਲੈ ਕੇ ਜਾਵਾਂਗੇ।
ਤੁਸੀਂ ਨੰਬਰ ਸਾਡੇ ਇੱਕ ਤੋਂ ਸੁਣਾਓ, ਤੁਹਾਨੂੰ ਜੇ ਲੈ
ਉਹ ਫਾਰਮ ਵੀ ਭਰ ਲੈਣਾ ਨੰਬਰ ਭਾਜੀ ਕੋਈ ਡਾਕਟਰ
ਨਾ ਜੀ ਨਾ ਭਾਈ, ਸਹੀ ਗੱਲ।
ਸਾਡੇ ਕੋਲ ਫੇਸਬੁੱਕ ਦਾ ਵੀ ਹੈ। ਹੁਣੇ ਕੁਝ ਤੇਰੀ ਮਾਸੀ ਦਾ ਫੋਨ ਆਇਆ।
ਮੇਰੇ ਕੋਲ ਹੈਗਾ, ਮੈਂ ਭੇਜ ਦੇ।
ਇੰਸਟਾਗ੍ਰਾਮ ਸਾਰਾ ਕੁਝ
ਫੋਨ ਆਇਆ ਸੀ ਮਾਸੀ ਦਾ।
ਉੱਠਿਆ ਹੁਣ ਜਾਗਦੇ ਆ।
ਤੁਹਾਨੂੰ ਵੀ ਸਾਰੀ ਟੀਮ ਦਾ ਬਹੁਤ ਧੰਨਵਾਦ। ਮਹਾਰਾਜ ਕਿਰਪਾ ਰੱਖੇ ਤੁਹਾਡੇ ਸਾਰੇ।
98784
ਨਾ ਉਹ ਕਿੱਥੇ ਮਤਲਬ ਹੱਥ ਬਹੁਤ ਫੋਨ ਕੀਤਾ ਉਹਨਾਂ ਨੇ।
ਸੂਰਜ, ਆਪਣਾ ਮੋਬਾਈਲ ਨੰਬਰ ਲਿਖਾ ਦੇ ਨਾਲ।
ਘੁਮਾਏ ਭਾਜੀ ਸਾਰੇ ਪਾਸੇ।
ਸੂਰਜ।
ਹਾਂਜੀ, ਲਿਖਾ ਦੇ।
ਸੁਖਵਿੰਦਰ ਸਿੰਘ।
ਨਹੀਂ, ਸੂਰਜ ਦਾ।
ਸੂਰਜ ਦਾ।
ਸੂਰਜ ਦਾ, ਇੱਕ ਮਿੰਟ, ਸੂਰਜ ਦਾ।
ਆ ਗਿਆ 98786।
ਬਾਬਾ ਜੀ, ਤੁਸੀਂ ਵੀ ਅਰਦਾਸ ਬੇਨਤੀ ਕਰਦੇ ਕੋਈ ਮਹਾਰਾਜ, ਜਿਹੜੇ ਨਸ਼ੇ ਖਾਂਦੇ ਉਹਨਾਂ ਨੂੰ ਸੁਮੱਤ ਬਖਸ਼ੋ।
55221।
ਨਾ ਦੂਜੇ ਨੂੰ ਨਾ ਖਿਲਾਉਣ।
ਹਾਂ, ਘਰ ਦੇ ਘਰ ਬਰਬਾਦ ਕਰਦੇ।
ਹੁਣ ਇਦੋਂ ਵੱਡੀ ਉਦਾਹਰਨ ਕਿਹੜੀ ਹੋ
ਸਹੀ ਗੱਲ ਭਾਜੀ, ਨਾ ਜੀ ਨਾ।
ਇੱਕ ਵਾਰ ਲੱਗ ਜਾਂਦਾ ਸ਼ੌਕ, ਫੇਰ ਬੇਵੱਸ ਹੋ ਜਾਂਦਾ ਬੰਦਾ।
ਇਦਾਂ ਹੀ ਕਰਦੇ ਹੁਣ ਨਸ਼ੇ ਪੂਰੇ ਹੀ ਕਰਦੇ ਆ ਹੁਣ ਤਾਂ।
ਭਾਜੀ, ਪੰਚਾਇਤ ਮੈਂਬਰਾਂ ਦੇ ਪਲੀਜ਼ ਜ਼ਰੂਰ ਕਰਵਾ ਦਿਓ ਨਾ।
ਨਹੀਂ ਹੋ ਗਿਆ ਮੈਂਬਰ ਪੰਚਾਇਤ ਕੋਈ ਗੱਲ ਨਹੀਂ।
ਉਹ ਤਾਂ ਭਾਜੀ ਬਣੀ ਹੋਣੀ ਆ, ਆਹ ਕੰਮ ਆ।
ਨਹੀਂ, ਬਾਹਰ ਗਈ ਬਾਹਰ। ਹਾਂ, ਦੇਖਣਾ ਪੈਣਾ ਨਾ ਸਾਰਾ।
ਇਹਦਾ ਭਾਈ ਦਾ ਆਧਾਰ ਕਾਰਡ ਹੋਊਗਾ ਆਪਣੇ ਕੋਲ?
ਸੂਰਜ ਆਧਾਰ ਕਾਰਡ ਹੈਗਾ ਇਹਦਾ, ਹਰਮਨ ਦਾ?
ਹਰਮਨ ਦਾ ਆਧਾਰ ਕਾਰਡ ਭਾਜੀ ਲੱਭਣਾ ਪੈਣਾ।
ਲੱਭਣਾ ਪੈਣਾ।
ਲੱਭ ਕੇ ਤੁਹਾਨੂੰ ਫੋਟੋ WhatsApp ਕਰ ਦਿਓ।
WhatsApp ਕਰ ਦਵਾਂਗੇ।
ਹਾਂਜੀ, ਦੋ ਤਿੰਨ ਮੈਂਬਰਾਂ ਦੇ ਭਾਜੀ ਆਧਾਰ ਕਾਰਡ ਦੀ ਮਾੜੀ ਫੋਟੋ ਕਰਵਾ ਦਿਓ, ਦੇ ਦਿਓ ਨਾ, ਉਹ ਰੱਖ
ਦੇ ਦੇਣ, ਦੇ ਦੇਣ। ਹੁਣੀ ਭੇਜ ਦੇਣੇ ਤੁਹਾਨੂੰ, WhatsApp ਕਰਦੇ ਹੁਣੀ ਕਰ।
ਜੇ ਹੈਗੇ ਤੇ ਕੋਲ ਹੁਣੇ ਕਰਕੇ।
ਕੋਈ ਗੱਲ ਕਹਿੰਦੇ ਬੈੱਡ ਤੇ ਪਿਆ ਜੀ। ਹੈਂ?
ਬੈੱਡ ਦੇ ਪਰਸ 'ਚ ਪਿਆ ਜੀ ਕਹਿੰਦੇ।
ਇਹਦੇ ਪਰਸ ਤੇਰੇ ਚ?
ਕਹਿੰਦਾ ਆਪਣੇ ਫੋਨ ਖਿੱਚ ਲਓ ਫੋਟੋ।
ਇਹਦੇ ਪਰਸ ਚ ਆ। ਫੋਨ ਜਾਊਗਾ।
ਆ ਲੈ ਲਓ ਪੈਨ ਬਾਬਾ ਜੀ, ਆ ਲਓ।
ਆ ਲੈ ਲਓ।
ਆ ਲਓ ਬਾਬਾ ਜੀ, ਖਿੱਚ ਲਓ।
ਪੱਕਾ ਨਾ ਭਾਜੀ ਤਰਲੋਚਨ ਸਿੰਘ। ਮੈਂ
ਆ ਲਓ ਭਾਜੀ, ਕਿੰਨਾ ਦਾ ਆਧਾਰ ਕਾਰਡ ਭਾਜੀ ਲੈ ਲਓ ਕਿੰਨਾ ਦਾ?
ਹਾਂ ਭਾਜੀ, ਫੜਾਇਓ ਉਹਦਾ।
ਬਾਬਾ ਜੀ ਜਾਮਣਾ।
ਭਾਜੀ, ਆਧਾਰ ਕਾਰਡ
ਮੈਂ ਲਿਆ, ਆ ਲਓ ਬਾਬਾ ਜੀ। ਮੈਂ ਮਾੜੀ ਫੋਟੋ ਖਿੱਚ ਲਵਾਂ।
ਜਾਂਦਾ ਹੈਪੀ ਚੱਲਿਆ ਜਾਂਦਾ।
ਮੈਂ ਚੱਲਿਆ, ਚੱਲਿਆ। ਕੋਈ ਨਹੀਂ, ਰੱਖ ਲਓ ਬਾਈ, ਰੱਖ ਲਓ, ਨਹੀਂ ਚੱਲ ਕੋਈ ਗੱਲ ਨਹੀਂ। ਬੜੀ ਮਿਹਰਬਾਨੀ। ਆ ਸੂਟ ਫੜ ਲਿਆ ਪੈਨ।
ਅੱਗੇ ਉਹ ਭਾਜੀ।
ਇਹਦੀ ਮਾਸੀ ਨੂੰ ਕਰਤਾ ਤੈਂ?
ਮੈਂ ਫੋਨ ਉਹਦਾ ਹੁਣੇ ਹੀ ਆਇਆ ਸੀ, ਕਹਿੰਦੀ ਵੀ ਇਹ ਮੇਰੀ ਫੋਟੋ ਵਿੱਚ ਭੇਜ ਦੇ। ਉਹ ਮੈਂ ਲੱਗਾ ਕੋਈ ਕਲੀਅਰ ਜਿਹਾ ਨਹੀਂ ਆਉਣ ਡਿਆ ਜੀ, ਨਹੀਂ ਦੇਖਿਆ।
ਥੱਲੇ ਵੀ ਕਰ ਭਾਈ, ਦੋ ਜਣੇ ਕਰਨੇ ਤੁਹਾਡੇ।
ਕਰ ਲਓ ਤੁਸੀਂ, ਕਰ ਲਓ।
ਹੈਲੋ।
ਅੰਮੇ ਤੇ ਮਾਰਾਂਗੇ ਮਗਰ ਗੱਡੀ, ਠੀਕ ਹੈ?
ਹਾਂਜੀ ਹਾਂਜੀ, ਮੈਂ ਘੁੰਮਿਆ ਭਾਜੀ।
ਜਦੋਂ ਅੱਛਰਵਾਲ ਹੈ ਨਾ, ਬਾਹਰਲਾ ਪਾਸਾ ਆ ਜਾਂਦਾ, ਚੜ੍ਹਦਾ ਪਾਸਾ।
ਹਾਂ ਹਾਂ, ਠੀਕ ਆ।
ਹੁਣ ਤੁਸੀਂ ਇੱਥੋਂ ਬੈਕ ਕਰ ਲਓ ਆ ਗਲੀ ਚ। ਹਾਂਜੀ,
ਉੱਥੇ ਬੈਠੀ ਉੱਧਰ।
ਆ ਜਾਓ।